ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਖੜ੍ਹੇ ਹਾਂ ਕਵਾਂਵਾਲੀ ਪੱਤਣ ਦੇ ਉੱਪਰ। ਦੇਖੋ, ਕਵਾਂਵਾਲੀ ਪੱਤਣ ਦੇ ਨਾਲ ਥੋੜ੍ਹੀ ਜਿਹੀ ਕਸਰ ਤੇ ਪਾਣੀ ਲੱਗਣ ਵਾਲਾ ਹੈ।
ਇਹ ਕਰੇ ਬਹਿ ਜਾ ਚੱਲਿਆ।
ਇਹ ਪਾਣੀ ਪੂਰੇ ਮਾਤਮ ਨਗਰ, ਚੰਗੜ ਪੈਣੀ, ਦੋਨਾ ਨਾਨਕਾ ਤੇ ਇੱਧਰ ਵੇਲਾ ਸੱਤ ਅੱਠ ਪਿੰਡਾਂ ਦੇ ਨੂੰ ਪ੍ਰਭਾਵਿਤ ਕਰੇਗਾ। ਵੇਖ ਸਕਦੇ ਹੋ। ਦੇਖੋ, ਅੰਡਰ ਬ੍ਰਿਜ ਦੇ ਜਮਾਂ ਨਾਲ ਪਾਣੀ ਲੱਗਿਆ ਹੋਇਆ ਹੈ। ਵੇਖੋ, ਲੋਕ ਆਪਦਾ ਸਮਾਨ ਵੀ ਕੱਢ ਰਹੇ ਨੇ। ਉਹ ਦੇਖੋ, ਕੰਬਾਈਨ ਵੀ, ਜਿਨ੍ਹਾਂ ਦੇ ਹੈਵੀ ਡਿਊਟੀ ਸੰਦ ਹੈਗੇ ਨੇ, ਉਹ ਵੀ ਆਪਦੇ ਸੰਦ ਦੂਜੀਆਂ ਥਾਵਾਂ ਤੇ ਕਰਦੇ ਪਏ ਨੇ ਕੱਢ ਕੇ। ਆਹ ਦੇਖੋ, ਪਾਣੀ ਦਾ ਪੱਧਰ ਕਿੰਨਾ ਹੈ। ਸਤਲੁਜ ਦਰਿਆ, ਇਹੀ ਪਾਣੀ ਅੱਗੇ ਪਾਕਿਸਤਾਨ ਵੱਲ ਨੂੰ ਜਾਏਗਾ ਕਿਲੋਮੀਟਰ ਦੀ ਦੂਰੀ ਤੇ। ਇਹ ਹਰੀਕੇ ਹੈੱਡ ਤੋਂ ਪਾਣੀ ਆ ਰਿਹਾ ਜੀ।